ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ। ਅੱਜ ਜਾਰਜੱਟ ਪ੍ਰਿੰਟ ਦੇ ਵਿੱਚ ਸੂਟ ਰਹਿਣਗੇ, ਬਹੁਤ ਸੋਹਣੇ ਪ੍ਰਿੰਟ ਨੇ, ਨਾਲੇ ਇਹਨਾਂ ਦੀ ਰੇਂਜ ਹੈ ਜਿਹੜੀ ਉਹ ਨਾਰਮਲ ਹੋਏਗੀ। ਤੇ ਬਾਕੀ ਇਹਨਾਂ ਦੀ ਇੱਕ ਇੰਨੀ ਆਰਾਮਦਾਰੀ ਹੈ ਵੀ ਆਪਾਂ ਨੂੰ ਪ੍ਰੈਸ ਵਗੈਰਾ ਨਹੀਂ ਕਰਨੀ ਪੈਣੀ। ਤੇ ਜਾਰਜੱਟ ਉਹ ਨਹੀਂ ਹੈਗੀ ਵੀ ਆਪਣੇ ਲੜੂਗੀ ਜਾਂ ਗਰਮੀ ਆਊਗੀ, ਬਹੁਤ ਵਧੀਆ ਕੰਫਰਟੇਬਲ ਜਾਰਜੱਟ ਹੈ। ਮੁਲਾਇਮ ਮੁਲਾਇਮ, ਬਿਲਕੁਲ ਪਾਇਆਂ ਦਾ ਪਤਾ ਵੀ ਨਹੀਂ ਲੱਗਦਾ ਕੱਪੜਿਆਂ ਦਾ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਜੀ। ਤੇ ਫੇਸ ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਪੇਜ ਤੋਂ, ਫੇਸਬੁੱਕ ਪੇਜ ਦਾ ਪੇਜ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਉਹਨੂੰ ਵੀ ਤੁਸੀਂ ਫੋਲੋ ਕਰੋ। ਤੇ ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਜਿਨ੍ਹਾਂ ਭੈਣਾਂ ਨੇ ਵਰਕਰ ਵਾਲੇ ਸੂਟ ਰੈਡੀ ਕਰਵਾਉਣੇ ਨੇ, ਉਹ ਵੀ ਕਨਫਰਮ ਕਰ ਸਕਦੇ ਨੇ ਹੁਣ। ਤੇ ਪ੍ਰਿੰਟ ਸੂਟਾਂ ਨੂੰ ਤਾਂ ਆਪਣੀ ਵੀਡੀਓ 'ਚੋਂ ਦੇਖ ਕੇ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਆ ਕਰੋ ਜੀ। ਲੰਬੇ ਟਾਈਮ ਬਾਅਦ ਹਨਾ, ਸਾਨੂੰ ਤਾਂ ਪੰਦਰਾਂ ਦਿਨਾਂ ਬਾਅਦ ਵੀ ਉਹ ਕਲਰ ਨਹੀਂ ਮਿਲਦਾ, ਕਿਉਂ ਡਿਮਾਂਡ ਹੀ ਇੰਨੀ ਕੁ ਹੁੰਦੀ ਹੈ ਵੀ ਸਾਡੇ ਕੋਲ ਪ੍ਰਿੰਟ ਹੀ ਇੰਨੇ ਕੁ ਵਧੀਆ ਨੇ ਵੀ ਦੁਬਾਰਾ ਤੋਂ ਹੋਰ ਰਿਪੀਟ ਦੇ ਵਿੱਚ ਆ ਹੀ ਨਹੀਂ ਰਹੇ, ਇੱਕ ਵਾਰ ਆ ਗਏ ਜਿਹੜੇ। ਚਲੋ ਜੀ, ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਸੂਟ ਹਨਾ ਦੇਈਏ ਜੋ ਵੀ ਤੁਹਾਡਾ ਸਕਰੀਨਸ਼ਾਟ ਆਉਂਦਾ, ਪਰ ਜੀ ਮਜਬੂਰੀ ਬਣ ਜਾਂਦੀ ਹੈ ਵੀ ਜਦੋਂ ਕਲਰ ਪ੍ਰਿੰਟ ਨਹੀਂ ਮਿਲਦਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਨਿਊ ਪ੍ਰਿੰਟ ਆਏ ਨੇ, ਬਹੁਤ ਸੋਹਣੇ ਪ੍ਰਿੰਟ ਨੇ। ਇਹਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਨਾਂ ਦੇ ਵਿੱਚ ਦੋ ਤਰ੍ਹਾਂ ਦੇ ਸੂਟ ਰਹਿਣਗੇ ਜੀ, ਦੋ ਰੇਟਾਂ ਦੇ, ਬਾਕੀ ਤੁਸੀਂ ਦੇਖ ਲਿਓ। ਦੇਖੋ ਜੀ, ਕਿੰਨਾ ਸੋਹਣਾ ਇਹ ਨਾ ਰੈੱਡ ਦੇ ਨਾਲ ਇਹਦਾ ਇਸ ਤਰ੍ਹਾਂ ਸਕਿਨ ਦਾ ਕੰਬੀਨੇਸ਼ਨ ਹੈ। ਪ੍ਰਿੰਟ ਦੇਖੋ ਕਿੰਨਾ ਸੋਹਣਾ। ਇਹ ਸੂਟ ਆਪਣੇ ਕੋਲੇ ਚਾਰ ਸੂਟ ਅਵੇਲੇਬਲ ਨੇ। ਮੇਰੀਆਂ ਭੈਣਾਂ ਨੂੰ ਪਲੀਜ਼ ਰਿਕੁਐਸਟ ਹੈ ਜੀ, ਜਲਦੀ ਜਲਦੀ ਸੂਟ ਕਨਫਰਮ ਕਰ ਲਿਓ। ਇਹ ਥਾਨ ਹੀ ਪੂਰਾ ਸੀਗਾ, ਆਪਾਂ ਚਾਰੇ ਥਾਨ ਹੀ ਲੈ ਆਂਦਾ, ਹੁਣ ਫਿਰ ਬਾਅਦ ਦੇ ਵਿੱਚ ਇਹ ਕਲਰ ਨਹੀਂ ਮਿਲਣਾ। ਲਓ ਜੀ, ਚਾਰ ਸੂਟ ਨੇ ਆਪਣੇ ਕੋਲ, ਜੋ ਵੀ ਤੁਹਾਨੂੰ ਜਿੰਨਾ ਭੈਣਾਂ ਨੂੰ ਇਹ ਪਸੰਦ ਆਏਗਾ ਜੀ, ਜਲਦੀ ਜਲਦੀ ਕਨਫਰਮ ਕਰ ਦਿਓ। ਪੰਜ ਮੀਟਰ ਸੂਟ ਮਿਲੇਗਾ। ਜਾਰਜਟ ਇੰਨੀ ਕੁ ਵਧੀਆ ਹੈਗੀ ਜੀ, ਦੇਖੋ ਰਾਮਟੈਕਸ ਦੀ ਜਾਰਜਟ ਮਿਲੇਗੀ ਤੁਹਾਨੂੰ, ਇਹਦੇ ਵਿੱਚ ਹਲਕੀ ਲਾਈਨਿੰਗ ਮਿਲੇਗੀ। ਉਹ ਜਾਰਜਟ ਨਹੀਂ ਹੈਗੀ ਜੀ ਜਿਹੜਾ ਪੰਜ ਸੌ ਦਾ, ਸਾਢੇ ਚਾਰ ਸੌ ਦਾ ਸੂਟ ਆ ਜਾਂਦਾ ਹਨਾ, ਕਈ ਥਾਵਾਂ ਤਾਂ ਤਿੰਨ ਸੌ ਦਾ ਵੀ ਆਈ ਜਾਂਦਾ। ਨਹੀਂ, ਪਰ ਆਪਾਂ ਤੁਹਾਨੂੰ ਚੀਜ਼ ਵਧੀਆ ਦੇਵਾਂਗੇ ਜੀ। ਦੇਖੋ, ਹੱਥ ਲਾ ਕੇ ਪਤਾ ਲੱਗਦਾ, ਮੁਲਾਇਮ ਮੁਲਾਇਮ ਫੈਬਰਿਕ ਹੈ। ਬਾਕੀ ਤੁਹਾਡੀ ਚੋਇਸ ਹੈ ਜਿਹਦੇ ਵਿੱਚ ਕਲਰ ਪ੍ਰਿੰਟ ਹੈਗੇ ਨੇ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਤੇ ਸਾਰੀ ਸੇਮ ਫੈਬਰਿਕ ਰਹੇਗੀ, ਜੋ ਵੀ ਅਲੱਗ ਹੋਏਗਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਦੇਖੋ ਜੀ, ਪੰਜ ਮੀਟਰ ਆਲ ਓਵਰ ਸੂਟ ਹੈ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਜੇ ਤੁਸੀਂ ਇਹਦੇ ਨਾਲ ਮੈਚਿੰਗ ਕਰੋਗੇ ਜੀ, ਜੇ ਇਹਦੇ ਨਾਲ ਆਪਾਂ ਰੈੱਡ ਮੈਚਿੰਗ ਕਰਾਂਗੇ, ਥੋੜਾ ਜਿਹਾ ਤੁਹਾਨੂੰ ਪਤਾ ਹੈ ਨਾ ਵੀ ਗਰਮੀ ਦਾ ਸੀਜ਼ਨ ਹੈ, ਓਵਰ ਭੜਕੀਲਾ ਜ਼ਿਆਦਾ ਲੱਗੇਗਾ। ਬਾਕੀ ਤੁਹਾਡੀ ਚੋਇਸ ਹੈ, ਜੇ ਤੁਸੀਂ ਕਹੋਗੇ ਵੀ ਸਾਨੂੰ ਇਹਨਾਂ ਨਾਲ ਰੈੱਡ ਜਾਂ ਸਕਿਨ ਕਲਰ, ਵੈਸੇ ਸਕਿਨ ਕਲਰ ਪਲੇਨ ਜਾਰਜਟ ਮੁਸ਼ਕਲ ਹੈ ਮਿਲਣਾ ਨਹੀਂ, ਤੇ ਰੈੱਡ ਮਿਲ ਜੇਗਾ। ਜੇ ਤੁਹਾਨੂੰ ਇਹ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਕਿੰਨਾ ਸੋਹਣਾ ਪ੍ਰਿੰਟ ਹੈ ਦੇਖੋ ਜੀ, ਟਾਈ ਡਾਈ ਦੁਪੱਟਾ ਕਰਕੇ ਇਹੀ ਸੂਟ ਦੋ ਹਜ਼ਾਰ ਵਾਲੇ ਸੂਟ ਨੂੰ ਫੇਲ ਕਰੂਗਾ ਹਨਾ, ਕਿੰਨਾ ਸੋਹਣਾ ਪ੍ਰਿੰਟ ਬਣਿਆ ਹੈ। ਲਓ ਜੀ, ਸਕਰੀਨਸ਼ਾਟ ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਨੌ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਅਲੱਗ ਤੋਂ ਨਹੀਂ ਹੋਣਗੇ। ਦੇਖੋ, ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਰਾਮਟੈਕਸ ਦੀ ਜਾਰਜਟ ਮਿਲੇਗੀ ਤੁਹਾਨੂੰ, ਬਹੁਤ ਵਧੀਆ ਪ੍ਰਿੰਟ ਹੈ, ਬਹੁਤ ਸੋਹਣਾ ਕਲਰ ਡਿਜ਼ਾਈਨ ਬਣਿਆ ਹੋਇਆ, ਦੇਖੋ ਕਿੰਨਾ ਸੋਹਣਾ ਗਾ। ਇਹਦੇ ਨਾਲ ਦੇ ਆਪਣੇ ਕੋਲ ਚਾਰ ਸੂਟ ਨੇ ਜੀ। ਗਿਆਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੇਗਾ, ਬਾਕੀ ਤੁਹਾਡੀ ਚੋਇਸ ਹੈ। ਲਓ ਜੀ, ਇਸ ਤੋਂ ਬਾਅਦ ਦੂਜਾ ਪ੍ਰਿੰਟ ਦਿਖਾਉਂਦੇ ਹਾਂ ਤੁਹਾਨੂੰ। ਦੂਜਾ ਪ੍ਰਿੰਟ ਵੀ ਬਹੁਤ ਪਿਆਰਾ ਪ੍ਰਿੰਟ ਹੈ। ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਸਰਦਾਰੀ, ਦੇਖੋ ਜੀ ਕਿੰਨਾ ਸੋਹਣਾ ਪ੍ਰਿੰਟ ਹੈ, ਬਿਲਕੁਲ ਨਿਊ ਜੀ ਲੁੱਕ ਦਾ। ਇਹ ਵੀ ਤੁਹਾਨੂੰ ਰਾਮਟੈਕਸ ਦੀ ਹੀ ਜਾਰਜਟ ਮਿਲੇਗੀ, ਲਾਈਨਾਂ ਵਾਲੀ। ਦੇਖੋ ਇਸ ਤਰ੍ਹਾਂ ਹਲਕੀ ਹਲਕੀ ਲਾਈਨਿੰਗ ਮਿਲੇਗੀ ਤੁਹਾਨੂੰ ਇਹਦੇ ਵਿੱਚ। ਦੇਖੋ ਪ੍ਰਿੰਟ ਦੇਖੋ ਇੱਕ ਤੋਂ ਇੱਕ ਕਿੰਨਾ ਪਿਆਰਾ। ਪੰਜ ਮੀਟਰ ਆਲ ਓਵਰ ਸੂਟ ਰਹੇਗਾ ਜੀ ਗਿਆਰਾਂ ਸੌ ਰੁਪਏ ਦਾ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ ਪੰਜਾਬ ਦੇ, ਜੇ ਤੁਸੀਂ ਪੰਜਾਬ ਤੋਂ ਬਾਹਰ ਹੋ ਜੀ ਤਾਂ ਤੁਹਾਨੂੰ ਬਣਦੇ ਚਾਰਜਸ ਲੱਗ ਜਾਣਗੇ। ਦੇਖੋ ਲਓ ਜੀ ਸਕਰੀਨਸ਼ਾਟ, ਕਿੰਨਾ ਪਿਆਰਾ ਪ੍ਰਿੰਟ ਹੈ, ਕਲਰ ਵੀ ਬਹੁਤ ਸੋਹਣਾ, ਜਿਵੇਂ ਸੇਮ ਵੀਡੀਓ ਦੇ ਵਿੱਚ ਦਿਖ ਰਿਹਾ ਸੇਮ ਕਲਰ ਹੈ ਜੀ। ਦੋ ਕਲਰ ਆ ਗਏ ਜੀ, ਤੀਸਰਾ ਕਲਰ ਆ ਗਿਆ ਇਹਦੇ ਵਿੱਚ ਬਲੈਕ। ਲਓ ਜੀ, ਸੌਰੀ ਇਹ ਤਾਂ ਵਰਕ ਵਾਲਾ ਬਲੈਕ ਹੈ। ਤੀਸਰਾ ਕਲਰ ਆ ਗਿਆ ਜਿਹਦੇ ਵਿੱਚ ਇਹ ਵਾਲਾ, ਦੇਖੋ ਕਿੰਨਾ ਸੋਹਣਾ। ਸਾਰੇ ਸੂਟ ਅੱਜ ਪ੍ਰਿੰਟ ਨਵੇਂ ਤੋਂ ਨਵੇਂ ਆਏ ਹੋਏ ਨੇ ਜੀ। ਲਓ ਜੀ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਦੇਖੋ ਬਹੁਤ ਪਿਆਰਾ ਪ੍ਰਿੰਟ ਬਣਿਆ ਹੋਇਆ ਜੀ। ਪੰਜ ਮੀਟਰ ਆਲ ਓਵਰ ਸੂਟ ਸਾਰਿਆਂ ਦਾ। ਅੱਜ ਇਹ ਸੂਟ ਦਾ ਪ੍ਰਾਈਸ ਵੀ ਗਿਆਰਾਂ ਸੌ ਰੁਪਏ ਰਹੇਗਾ ਜੀ, ਜਿਹੜੇ ਦਾ ਵੱਧ ਘੱਟ ਹੋਏਗਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਫੈਬਰਿਕ ਸੇਮ ਰਹੇਗੀ, ਹਾਂ ਲਾਈਨਾਂ ਵਾਲੀ ਹਲਕੀ ਲਾਈਨਿੰਗ, ਰਾਮਟੈਕਸ ਦੀ ਜਾਰਜਟ ਮਿਲੇਗੀ। ਜਿੰਨਾ ਭੈਣਾਂ ਕੋਲ ਨੇ ਇਹ ਸੂਟ ਆਪਾਂ ਤੋਂ ਮੰਗਵਾ ਲਏ ਨੇ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ ਹਨਾ, ਉਹਨਾਂ ਕੋਲੇ ਪਹੁੰਚ ਗਏ। ਬਹੁਤ ਸੋਹਣੀ ਫੈਬਰਿਕ ਹੈ ਇਹ, ਦੇਖੋ ਬਹੁਤ ਸੋਹਣਾ ਸਟਾਫ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਦੇਖੋ ਲਓ ਜੀ, ਨਿਊ ਜਿਹਾ ਪ੍ਰਿੰਟ ਆਇਆ ਹੋਇਆ ਇਹ। ਇਸ ਤੋਂ ਬਾਅਦ ਆ ਗਿਆ ਜੀ ਕਲਰ ਤੇ ਪ੍ਰਿੰਟ ਅੱਜ ਬਹੁਤ ਸੋਹਣੇ ਨੇ, ਲਾਈਟ ਲਾਈਟ ਡਾਰਕ ਵਿੱਚ ਥੋੜਾ ਹਲਕਾ ਡਾਰਕ ਸਰਦਾਰੀ ਸੂਟ ਨੇ ਜੀ। ਲਓ ਇਹ ਵੀ ਸੇਮ ਪ੍ਰਿੰਟ ਸੇਮ ਫੈਬਰਿਕ ਰਹੇਗੀ ਜੀ। ਦੇਖੋ ਫਟਾਫਟ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ ਜੀ ਸੂਟ। ਦੇਖੋ ਕਿੰਨਾ ਪਿਆਰਾ ਪ੍ਰਿੰਟ ਲੱਗ ਰਿਹਾ, ਕੋਈ ਵੀ ਇਹਦੇ ਵਿੱਚ ਓਵਰ ਕਲਰ ਨਹੀਂ ਹੈਗਾ, ਸਾਰੇ ਸਰਦਾਰੀ ਲੁੱਕ ਦੇ ਸੂਟ ਨੇ। ਵੀ ਤੁਹਾਨੂੰ ਸੇਮ ਪ੍ਰਿੰਟ ਸੇਮ ਫੈਬਰਿਕ ਰਹੇਗੀ। ਦੇਖੋ ਜੀ ਕਿੰਨੀ ਪਿਆਰੀ ਹੈ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਲਓ ਜੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਇੱਕ ਤੋਂ ਇੱਕ। ਰੇਂਜ ਵੀ ਨਾਰਮਲ ਹੈ ਜੀ, ਬਾਕੀ ਹੈ ਨਾ ਵੀ ਆਪਾਂ ਚੀਜ਼ ਵਧੀਆ ਦੇਵਾਂਗੇ, ਗਾਰੰਟੀ ਨਾਲ ਜ਼ਿੰਮੇਵਾਰੀ ਨਾਲ ਚੀਜ਼ ਦਿੰਦੇ ਆ ਤੁਹਾਨੂੰ। ਇਹ ਨਹੀਂ ਹੈਗਾ ਵੀ ਆਪਾਂ ਇੱਕ ਵਾਰ ਸੂਟ ਆਰਡਰ ਕਰਤਾ ਤੁਸੀਂ ਨੇ, ਮੁੜ ਕੇ ਆਪਾਂ ਤੁਹਾਨੂੰ ਚੀਜ਼ ਨਹੀਂ ਦੇਣੀ, ਆਪਾਂ ਵਧੀਆ ਨਾ ਦਿਓ ਜੀ, ਆਪਾਂ ਤੁਹਾਨੂੰ ਸਦਾ ਲਈ ਪੱਕਾ ਕਸਟਮਰ ਬਣਾਉਣਾ ਆਪਣਾ। ਦੇਖੋ ਜੀ ਲਓ ਜੀ ਕਿੰਨਾ ਸੋਹਣਾ ਪਿਆਰਾ ਪ੍ਰਿੰਟ ਬਣਿਆ, ਗਿਆਰਾਂ ਸੌ ਪ੍ਰਾਈਜ਼ ਰਹੇਗਾ ਇਹਦਾ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਪ੍ਰਿੰਟ। ਲਓ ਜੀ ਅੱਜ ਤਾਂ ਪ੍ਰਿੰਟਾਂ ਦੇ ਨਾ ਖਜ਼ਾਨੇ ਖੁੱਲੇ ਪਏ ਨੇ। ਮੈਨੂੰ ਤਾਂ ਐਂ ਲੱਗਦਾ ਮੈਂ ਸਾਰੀ ਸਿਲਾਈ ਕਰਾ ਲਾਂ, ਕੀ ਕਰੀਏ ਟੇਲਰ ਕੋਲੇ ਟਾਈਮ ਹੀ ਨਹੀਂ ਹੈਗਾ, ਮੈਨੂੰ ਤਾਂ ਮੇਰੇ ਖੁਦ ਦੇ ਸੂਟ ਰੈਡੀ ਨਹੀਂ ਕਰਕੇ ਦੇ ਰਿਹਾ ਉਹ। ਲਓ ਜੀ ਇਹ ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਥੋੜਾ ਜਿਹਾ ਮੈਂ ਨੇੜੇ ਤੋਂ ਦਿਖਾਉਂਗੀ। ਲਓ ਜੀ ਇਹ ਦੇਖੋ, ਇਸ ਤਰ੍ਹਾਂ ਦਾ ਪ੍ਰਿੰਟ ਰਹੇਗਾ। ਇਹ ਕਿੰਨਾ ਸੋਹਣਾ ਪ੍ਰਿੰਟ ਹੈ ਦੇਖੋ, ਸਾਰੇ ਸੂਟ ਦੇ ਵਿੱਚ ਬਿਲਕੁਲ ਸਰਦਾਰੀ, ਕੋਈ ਵੀ ਕਲਰ ਇਹਦੇ ਵਿੱਚ ਐ ਨਹੀਂ ਹੈਗਾ ਵੀ ਹਨਾ ਭੜਕੀਲਾ ਹੋਏਗਾ। ਇਹ ਸੂਟ ਦਾ ਪ੍ਰਾਈਸ ਵੀ ਗਿਆਰਾਂ ਸੌ ਰਹੇਗਾ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣਾ, ਲਓ ਜੀ, ਆਹ ਵੀ ਬਹੁਤ ਖੂਬਸੂਰਤ ਡਿਜ਼ਾਈਨ ਆ। ਇਹ ਮੇਰੇ ਥੋੜ੍ਹਾ ਜਿਹਾ ਲਾਈਟ ਹੈ ਸਰਦਾਰੀ ਜੀ ਲੁੱਕ ਦਾ, ਜੇ ਕਿਸੇ ਵੱਡੀ ਏਜ ਦੀ ਭੈਣ ਨੇ ਪੰਜਾਹ ਪਲੱਸ ਪਾਉਣਾ ਤਾਂ ਉਹ ਵੀ ਪਾ ਸਕਦੇ ਹੋ। ਲਓ ਜੀ, ਵੈਸੇ ਤਾਂ ਹੁਣ ਨਾਰਮਲ ਸਾਰੀ ਪਾ ਲੈਂਦੇ ਨੇ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਕਿਹੜਾ ਕਿਹੜਾ ਸੂਟ ਛੱਡੋਗੇ ਅੱਜ, ਕਿਹੜਾ ਕਿਹੜਾ ਖਰੀਦੋਗੇ ਤੁਸੀਂ ਦੇਖੋ। ਬਿਲਕੁਲ ਰੇਂਜ ਵੀ ਤੁਹਾਡੀ ਬਜਟ ਦੇ ਵਿੱਚ ਆਉਣ ਵਾਲੀ ਹੈ ਹਨਾ, ਇਹ ਨਹੀਂ ਹੈਗਾ ਵੀ ਆਪਾਂ ਬਾਹਲਾ ਮਹਿੰਗਾ ਲਾਵਾਂਗੇ। ਲਓ ਜੀ, ਗਿਆਰਾਂ ਸੌ ਰੁਪਏ ਦੇ ਵਿੱਚ ਪੰਜ ਮੀਟਰ ਆਲ ਓਵਰ ਸੂਟ ਹੈ। ਸੇਮ ਡਿਜ਼ਾਈਨ ਮਿਲੇਗਾ ਜੀ ਤੁਹਾਨੂੰ, ਸੇਮ ਕਲਰ ਮਿਲੇਗਾ ਜੋ ਵੀਡੀਓ ਦੇ ਵਿੱਚ ਦਿਖਾਇਆ ਹੋਇਆ। ਲਓ ਜੀ, ਥੋੜ੍ਹਾ ਮੋਟਾ ਫੋਨਾਂ ਤੇ ਕਲਰ ਦਾ ਫਰਕ ਪੈ ਜਾਂਦਾ ਜੀ, ਹੋਰ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੁੰਦੀ। ਲਓ ਜੀ, ਇੱਕ ਆਪਾਂ ਇਹਦੇ ਵਿੱਚ ਪ੍ਰਿੰਟ ਆ ਗਿਆ ਇਹਦੇ ਵਿੱਚ ਇਹ ਵਾਲਾ, ਇਹ ਦੁਬਾਰਾ ਤੋਂ ਤੀਜੀ ਵਾਰ ਆ ਗਿਆ ਪ੍ਰਿੰਟ ਸਾਡੇ ਕੋਲ। ਅਸੀਂ ਫਿਰ ਇੱਕ ਨਾ ਜਿਹੜਾ ਐ ਹੋਵੇ ਪ੍ਰਿੰਟਰ ਚੱਲਿਆ ਹੋਇਆ ਉਹਦਾ ਇੱਕ ਸੂਟ ਇੱਕ ਇੱਕ ਸੂਟ ਐਕਸਟਰਾ ਰੱਖ ਲੈਂਦੇ ਹਾਂ ਕਈ ਵਾਰ ਹਨਾ, ਬਾਅਦ ਚੋਂ ਕਸਟਮਰ ਦਾ ਬੁਕਿੰਗ ਆ ਜਾਂਦੀ ਹੈ, ਫਿਰ ਮਿਲਦਾ ਨਹੀਂ। ਲਓ ਜੀ, ਇਹ ਵੀ ਰਾਮਟੈਕਸ ਦੀ ਤੁਹਾਨੂੰ ਵਧੀਆ ਵਾਲੀ ਜੋਰਜੱਟ ਮਿਲੇਗੀ। ਕਿੰਨਾ ਪਿਆਰਾ ਪ੍ਰਿੰਟ ਹੈ। ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ, ਇਹ ਰਿਪੀਟ ਦੇ ਵਿੱਚ ਆਏ ਹੋਏ ਨੇ ਆਪਣੇ ਕੋਲੇ। ਦੇਖੋ, ਜੇ ਤੁਹਾਨੂੰ ਪਸੰਦ ਆ, ਗਿਆਰਾਂ ਸੌ ਸੂਟ ਦਾ ਪ੍ਰਾਈਜ਼ ਰਹੇਗਾ, ਲੈ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜੀ ਬਲੈਕ ਇਹਦੇ ਵਿੱਚ ਹੀ। ਲਓ, ਬਲੈਕ ਦੀ ਬਹੁਤ ਡਿਮਾਂਡ ਹੋਈ ਪਈ ਹੈ। ਦੇਖੋ ਜੀ, ਇਹ ਵੀ ਬਲੈਕ ਤੁਹਾਨੂੰ ਰਾਮਟੈਕਸ ਦੀ ਲਾਈਨਾਂ ਵਾਲੀ ਜੋਰਜੱਟ ਦੇ ਵਿੱਚ ਮਿਲੇਗਾ। ਲਓ ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਸਕਦੇ ਹੋ ਜੀ ਤੁਸੀਂ। ਇਸ ਤੋਂ ਬਾਅਦ ਆਏਗਾ ਜੀ ਮਹਿੰਦੀ ਮਸਟਰਡ, ਇਹਦਾ ਵੀ ਬਹੁਤ, ਇੱਕੋ ਹੀ ਸੂਟ ਰਹਿ ਗਿਆ ਆਪਣੇ ਕੋਲੇ, ਚਾਰ ਪੰਜ ਸੂਟ ਸੀ, ਸਾਰੇ ਸੇਲ ਹੋ ਗਏ। ਜੇ ਭੈਣ ਨੂੰ ਕਿਸੇ ਨੂੰ ਪਸੰਦ ਆਉਂਦਾ ਜੀ ਤਾਂ ਲੈ ਸਕਦੇ ਹੋ। ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਹੈਗਾ। ਇਸ ਤੋਂ ਬਾਅਦ ਆ ਗਿਆ ਜੀ ਦੂਸਰਾ ਬਲੈਕ ਦੇ ਵਿੱਚ ਪ੍ਰਿੰਟ ਚੇਂਜ ਹੋ ਗਿਆ ਜੀ। ਲਓ ਦੇਖੋ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਇਹਦਾ ਬਲੈਕ ਦੇ ਵਿੱਚ, ਸੇਮ ਪ੍ਰਾਈਜ਼ ਰਹੇਗਾ ਗਿਆਰਾਂ ਸੌ। ਲਓ, ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਪ੍ਰਿੰਟ ਸਕਿਨ ਦੇ ਵਿੱਚ। ਇਹ ਤਾਂ ਕਾਫੀ ਪਰਪਲ ਦੇ ਵਿੱਚ ਵੀ ਕਾਫੀ ਸੇਲ ਹੋਇਆ। ਇਸੇ ਡਿਜ਼ਾਈਨ ਦੇ ਵਿੱਚ ਇੱਕ ਸਾਡੇ ਕੋਲ ਪਰਪਲ ਪਿਆ ਜੀ, ਮੈਚਿੰਗ ਮਿਲ ਜੂਗਾ ਉਹ ਨਹੀਂ, ਉਹ ਹਜ਼ਾਰ ਰੁਪਏ 'ਚ ਪੈ ਜੂਗਾ ਮੈਚਿੰਗ ਤੁਹਾਨੂੰ। ਲਓ ਜੀ, ਇਹ ਆਲ ਓਵਰ ਮਿਲੇਗਾ, ਇਹ ਵੀ ਗਿਆਰਾਂ ਸੌ ਪ੍ਰਾਈਜ਼, ਰਾਮਟੈਕਸ ਦੀ ਲਾਈਨਾਂ ਵਾਲੀ ਜੋਰਜੱਟ ਮਿਲੇਗੀ ਜੀ ਤੁਹਾਨੂੰ। ਲਓ ਜੀ, ਹੁਣ ਤੁਸੀਂ ਜੋ ਵੀ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ, ਇਹਦੇ ਨਾਲ ਉੱਪਰ ਇਹ ਜੋਰਜੱਟ ਦੇ ਉੱਪਰ ਆਰੀ ਵਰਕ ਹੋਇਆ ਹੋਇਆ ਹੈ, ਇਹ ਵੀ ਰਾਮਟੈਕਸ ਦੀ। ਦੇਖੋ ਇਹਦੇ ਕਲਰ ਪ੍ਰਿੰਟ ਦੇਖੋ ਕਿੰਨਾ ਪਿਆਰਾ। ਲਓ ਜੀ, ਇਹਦੇ ਉੱਪਰ ਨਾ ਸਾਰੇ ਤੇ ਇਸ ਤਰ੍ਹਾਂ ਵਰਕ ਹੋਇਆ ਹੈ ਦੇਖੋ।
ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਸਾਢੇ ਬਾਰਾਂ ਸੌ। ਇਹਦੇ ਵਿੱਚ ਵੀ ਚਾਰ ਤੋਂ ਪੰਜ ਕਲਰ ਮਿਲ ਜਾਣਗੇ ਤੁਹਾਨੂੰ। ਇੱਕ ਇਹਦੇ ਵਿੱਚ ਆ ਗਿਆ ਜੀ ਬਲੈਕ, ਗੁਲਾਬ ਦੇ ਫੁੱਲਾਂ ਡਿਜ਼ਾਈਨ। ਲਓ ਜੀ, ਦੂਜਾ ਕਲਰ ਬਲੈਕ, ਇਹਦੇ ਉੱਪਰ ਵੀ ਸਾਰੇ ਤੇ ਵਰਕ ਹੋਇਆ ਹੈ, ਦੇਖੋ ਆਰੀ ਵਰਕ। ਸਾਢੇ ਬਾਰਾਂ ਸੌ ਸੂਟ ਦਾ ਪ੍ਰਾਈਸ ਰਹੇਗਾ, ਹੁਣ ਤੁਹਾਡੀ ਚੋਇਸ ਹੈ। ਇਸ ਤੋਂ ਬਾਅਦ ਆ ਗਿਆ ਜੀ ਮਹਿੰਦੀ ਕਲਰ। ਸਾਰੇ ਪ੍ਰਿੰਟ ਡਿਜ਼ਾਈਨ ਨਵੇਂ ਆਏ ਹੋਏ ਨੇ ਜੀ। ਲਓ ਜੀ, ਕਿੰਨਾ ਪਿਆਰਾ ਮਹਿੰਦੀ ਕਲਰ ਦੇਖੋ। ਲਓ ਜੀ, ਵਰਕ ਤੇ ਵੀ ਹੋਇਆ, ਚੈੱਕ ਕਰ ਲਓ ਤੁਸੀਂ, ਕਿੰਨਾ ਸੋਹਣਾ ਪ੍ਰਿੰਟ ਹੈ। ਸਰਦਾਰੀ ਜੀ ਲੁੱਕ ਦਾ ਸੂਟ ਹੈ ਦੇਖੋ। ਵੈਸੇ ਤਾਂ ਕਲਰ ਸਾਰੇ ਸਰਦਾਰੀ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਬੁੱਕ ਕਰ ਦਿਓ। ਇਸ ਤੋਂ ਬਾਅਦ ਦੂਸਰਾ ਡਿਜ਼ਾਈਨ ਬਲੈਕ ਦੇ ਵਿੱਚ ਇੱਕ ਇਹ ਵਾਲਾ ਪ੍ਰਿੰਟ ਆ ਗਿਆ। ਬਲੈਕ ਦੇ ਕਾਫੀ ਕਲਰ ਨੇ, ਡਿਜ਼ਾਈਨ ਅਲੱਗ-ਅਲੱਗ ਹੋ ਜਾਂਦੇ ਨੇ। ਇਹ 'ਤੇ ਵੀ ਤੁਹਾਨੂੰ ਆਰੀ ਵਰਕ ਮਿਲੇਗਾ। ਲਓ ਜੀ, ਇਹ ਆਰੀ ਵਰਕ ਚੈੱਕ ਕਰੋ ਜੀ, ਦੇਖੋ ਪੰਜ ਮੀਟਰ ਆਲ ਓਵਰ ਸੂਟ ਸਾਢੇ ਬਾਰਾਂ ਸੌ ਦਾ। ਇੱਕ ਬਲੈਕ ਹੋਰ ਆ ਗਿਆ ਜੀ ਇਹਦੇ ਵਿੱਚ, ਇਹਦਾ ਬਰੀਕ ਪ੍ਰਿੰਟ ਰਹੇਗਾ ਬਲੈਕ ਦੇ ਵਿੱਚ। ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ, ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ ਬਲੈਕ ਦੇ ਵਿੱਚ। ਇਹਦੇ ਉੱਪਰ ਵੀ ਤੁਹਾਨੂੰ ਆਰੀ ਵਰਕ ਮਿਲੇਗਾ। ਲਓ ਜੀ ਸਕਰੀਨਸ਼ਾਟ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ, ਇੰਨੇ ਸੋਹਣੇ ਪ੍ਰਿੰਟ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਦਸ ਤੋਂ ਬਾਰਾਂ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਰੇਟ ਆਪਾਂ ਨੇ ਭੈਣਾਂ ਵੀਡੀਓ ਧਿਆਨ ਨਾਲ ਦੇਖ ਲਿਆ ਕਰੋ ਜੀ, ਨਾਲ ਨਾਲ ਦੱਸੇ ਹੁੰਦੇ ਨੇ ਸਾਰਿਆਂ ਦੇ। ਤੇ ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਕੱਲ੍ਹ ਨੂੰ ਨਵੇਂ ਸੂਟਾਂ ਨਾਲ, ਨਵੇਂ ਰੰਗਾਂ ਨਾਲ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।